ਲੋਕ ਪਰਲੋਕ ਦੇ ਰਾਖੇ ਚਵਰ ਸ਼ਤਰ ਤਖਤ ਦੇ ਮਾਲਕ ਦੋ ਜਹਾਨ ਦੇ ਵਾਲੇ ਨਿਮਾਣਿਆਂ ਦੇ ਮਾਣ ਨਿਤਾਣਿਆਂ ਦੇ ਤਾਨ ਤੰਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਚ ਜੜ ਬੈਠੀ ਸਾਧ ਸੰਗਤ ਜੀ ਸਭ ਤੋਂ ਪਹਿਲਾਂ ਫਤਿਹ ਕਰੋ ਪ੍ਰਵਾਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਧੰਗੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੇ 350 ਸਾਲਾ ਸ਼ਹੀਦੀ ਪਰਬ ਨੂੰ ਸਮਰਪਿਤ ਮਨਾਈ ਜਾ ਰਹੀ ਸ਼ਤਾਬਦੀ ਸੰਬੰਧੀ ਪੰਥਕ ਵਿਚਾਰਾਂ ਕਰਨ ਵਾਸਤੇ ਇਕੱਠੇ ਹੋਏ ਆਂ ਮੇਰੇ ਤੋਂ ਪਹਿਲੋ ਬਹੁਤ ਸਾਰੇ ਬੁਲਾਰਿਆਂ ਨੇ ਆਪਣੇ ਵਿਚਾਰ ਪ੍ਰਗਟ ਕੀਤੇ ਨੇ 1996 ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਜੋ ਸਿੱਖ ਪੰਥ ਦੀ ਰਾਸੀ ਜਮਾਤ ਸੀ ਇਸ ਦਾ ਸਿੱਖ ਸਫਾਂ ਦੇ ਵਿੱਚੋਂ ਆਧਾਰ ਜਿਹੜਾ ਹੈ ਉਹ ਖੁਰਨ ਲੱਗ ਪਿਆ ਬੇਸ਼ੱਕ ਸਰਕਾਰ ਵੀ ਤਿੰਨ ਵਾਰ ਬਣਾਈ ਪਰ ਤਿੰਨ ਵਾਰ ਬਣੀ ਸਰਕਾਰ ਜਿਹੜੀ ਸੀ ਉਹ ਪੰਥ ਦੀਆਂ ਭਾਵਨਾਵਾਂ ਦੀ ਤਰਜ਼ਮਾਨੀ ਨਹੀਂ ਕਰ ਸਕੇ ਜਿਹਦਾ ਨਤੀਜਾ ਨਿਕਲਿਆ ਕਿ ਸਿੱਖ ਪੰਥ ਨੇ ਆਪਣੀ ਰਾਸੀ ਜਮਾਤ ਨੂੰ ਤਲਾਅੰਝਲੀ ਦੇ ਦਿੱਤੇ ਛੱਡ ਦਿੱਤਾ ਸ੍ਰੀ ਹਕਾਲ ਤਖਤ ਸਾਹਿਬ ਤੇ ਇਹੋ ਹੀ ਮੰਨ ਦੇ ਵਿੱਚ ਸੋਚ ਸੀ ਇਹ ਪੰਥ ਦੀ ਜਮਾਤ ਹੈ। ਔਰ ਪੰਥ ਤੋਂ ਹੀਣੀ ਹੋ ਗਈ ਹੈ। ਇਹਦੇ ਵਿੱਚ ਰਵਾਨਗੀ ਪੈਦਾ ਕਰਨ ਦੀ ਜ਼ਰੂਰਤ ਹੈ। ਇਹਦੇ 'ਚ ਰਵਾਨਗੀ ਲਿਆਉਣ ਦੀ ਜ਼ਰੂਰਤ ਹੈ। ਔਰ ਇਹ ਸੋਚ ਕੇ 2 ਦਸੰਬਰ ਨੂੰ ਜੋ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਦੇਸ਼ ਜਾਰੀ ਹੋਇਆ ਉਹ ਸ਼ਰੋਮਣੀ ਅਕਾਲੀ ਦਲ ਲਈ ਚੌਕੇ ਛੱਕੇ ਮਾਰਨ ਵਾਸਤੇ ਇੱਕ ਬਹੁਤ ਖੂਬਸੂਰਤ ਜਿਹੜੀ ਆ ਉਹ ਪਿਚ ਤਿਆਰ ਕੀਤੀ ਗਈ ਸੀ ਬਿਲਕੁਲ ਉਸੇ ਤਰ੍ਹਾਂ ਜਿਵੇਂ ਆਰਐਸਐਸ ਨੇ ਬੀਜੇਪੀ ਨੂੰ ਪਿਚ ਤਿਆਰ ਕਰਕੇ ਦਿੱਤੇ ਔਰ ਆਰਐਸਐਸ ਨੇ ਤਿਆਰ ਕੀਤੀ ਪਿਚ ਦੇ ਉੱਤੇ ਬੀਜੇਪੀ ਹਰ ਸਟੇਟ ਦੇ ਵਿੱਚ ਚੌਕੇ ਛਿੱਕੇ ਲਾ ਰਹੀ ਹੈ ਸਾਡੇ ਮੰਨ ਦੇ ਵਿੱਚ ਵੀ ਇਹ ਖਿਆਲ ਸੀ ਕਿ ਐਸੀ ਪਿਚ ਜਿਹੜੀ ਇਹ ਤਿਆਰ ਕਰਦੇ ਹੋ ਪੰਥ ਦੀ ਇਸ ਰਾਸੀ ਜਮਾਤ ਨੂੰ ਔਰ ਇਹ ਵੀ ਜਿਹੜੀ ਹੈ ਪੰਜਾਬ ਦੇ ਵਿੱਚ ਚੌਕੇ ਛਿੱਕੇ ਲਾਵੇ ਔਰ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰੇ ਪਰ ਉਸ 2 ਦਸੰਬਰ ਦੇ ਹੁਕਮਨਾਮੇ ਨੂੰ ਕੁਝ ਲੀਡਰ ਸਮਝ ਹੀ ਨਹੀਂ ਸਕੇ ਔਰ ਉਹਨਾਂ ਨੇ ਅਣਜਾਣ ਮਰਿਆਦਾ ਤੋਂ ਬਿਲਕੁਲ ਨਾ ਸਮਝ ਉਹਨਾਂ ਦੀ ਡਿਊਟੀ ਲਾਤੀ ਵੀ ਐਂ ਕਰੋ ਕਈਆਂ ਚੁੱਕ ਲੋ ਕਮਰ ਕੱਸੇ ਕੱਸ ਲੋ ਤੇ ਪਿੱਛ ਪਟ ਦਿਓ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਨੇ ਚੌਕੇ ਛੱਕੇ ਲਾਉਣ ਵਾਸਤੇ ਤਿਆਰ ਕਰਕੇ ਦਿੱਤੀ ਹੈ ਨਾ ਆਪਣੀ ਰਾਸੀ ਜਮਾਤ ਨੂੰ ਇਹ ਪਿਚ ਪਟ ਦਿਓ ਤੇ ਉਹਨਾਂ ਨੇ ਕਈਆਂ ਲੈ ਕੇ ਇਸ ਪਿਚ ਨੂੰ ਪਟਣਾ ਸ਼ੁਰੂ ਕਰ ਦਿੱਤਾ ਔਰ ਵੱਡੇ ਵੱਡੇ ਖੱਡੇ ਪਾ ਦਿੱਤੇ ਇਹ ਮੂਰਖਤਾਨਾ ਕਦਮ ਜਿਹੜਾ ਹੋ ਚੁੱਕਿਆ ਗਿਆ 2 ਦਸੰਬਰ ਦੇ ਹੁਕਮਨਾਮੇ ਤੋਂ ਮੁਨਕਰ ਹੋ ਕੇ ਇਹ ਗਿਆਨੀ ਹਰਕੀਰ ਸਿੰਘ ਦਾ ਹੁਕਮਨਾਮਾ ਜਾਂ ਸਿੰਘ ਸਾਹਿਬ ਗਿਆਨੀ ਰਕबीर ਸਿੰਘ ਜੀ ਦਾ ਹੁਕਮਨਾਮਾ ਨਹੀਂ ਇਹ ਪੰਜ ਸਿੰਘ ਸਹਬਾਨਾਂ ਦਾ ਹੁਕਮ ਸੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹੀ ਹਜ਼ੂਰੀ ਦੇ ਵਿੱਚ ਅਸੀਂ ਇਤਿਹਾਸ ਪੜ੍ਹਦੇ ਆਂ ਚਮਕੌਰ ਦੀ ਜੰਗ ਦੇ ਵਿੱਚ ਜਦੋਂ ਸਿੱਖਾਂ ਨੇ ਕਿਹਾ ਮਹਾਰਾਜ ਤੁਸੀਂ ਗੜੀ ਛੱਡ ਕੇ ਚਲੇ ਜਾਓ ਮਹਾਰਾਜ ਕਹਿਣ ਲੱਗੇ ਨਹੀਂ ਅਸੀਂ ਗੜੀ ਛੱਡ ਕੇ ਨਹੀਂ ਜਾਣੀ ਕਹਿਣ ਲੱਗੇ ਮਹਾਰਾਜ ਤੁਸੀਂ ਗੜੀ ਛੱਡ ਕੇ ਚਲੇ ਜਾਓ ਜੇ ਤੁਸੀਂ ਇੱਥੇ ਸ਼ਹੀਦ ਹੋ ਗਏ ਸਾਡੇ ਵਰਗੇ ਲੱਖਾਂ ਸਿੱਖ ਮਿਲ ਕੇ ਤੁਹਾਡੇ ਵਰਗਾ ਗੁਰੂ ਪੈਦਾ ਨਹੀਂ ਕਰ ਸਕਦੇ ਪਰ ਜੇ ਤੁਸੀਂ ਬਾਹਰ ਚਲੇ ਗਏ ਤੇ ਤੁਹਾਡੇ ਵਰਗੇ ਸਤਿਗੁਰੂ ਲੱਖਾਂ ਸਿੱਖ ਪੈਦਾ ਕਰ ਸਕਦੇ ਨੇ ਇਸ ਕਰਕੇ ਤੁਹਾਡਾ ਰਹਿਣਾ ਬਹੁਤ ਜ਼ਰੂਰੀ ਹੈ ਮਹਾਰਾਜ ਨੇ ਫਿਰ ਜਦੋਂ ਕਿਹਾ ਵੀ ਇਤਿਹਾਸ ਕਹੇਗਾ ਆਪਣੇ ਸਿੰਘ ਸ਼ਹੀਦ ਕਰਾ ਲੇ ਪੁੱਤਰ ਸ਼ਹੀਦ ਕਰਾ ਲੇ ਆਪ ਬਚ ਕੇ ਨਿਕਲ ਗਏ ਅਸੀਂ ਬਚ ਕੇ ਨਹੀਂ ਜਾਣਾ ਤੇ ਫਿਰ ਪੰਜ ਸਿੰਘਾਂ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਹੁਕਮ ਕੀਤਾ ਸੀ ਔਰ ਪਤਾ ਕੀ ਕਿਹਾ ਸੀ ਕਿ ਸਤਿਗੁਰੂ ਜੀ ਅਸੀਂ ਤੇਰੇ ਦਿੱਤੇ ਅਧਿਕਾਰਾਂ ਦੀ ਵਰਤੋਂ ਕਰਦੇ ਹਾਂ ਤੁਸੀਂ ਉਹ ਕਿਹਾ ਕਿ ਪੰਜਾਂ 'ਚ ਤਾਕਤ ਹੋਏਗੀ ਪੰਜਾਂ 'ਚ ਸ਼ਕਤੀ ਹੋਏਗੀ ਪੰਜਾਂ 'ਚ ਗੁਰੂ ਹੋਏਗਾ ਅੱਜ ਅਸੀਂ ਤੁਹਾਡੇ ਦਿੱਤੇ ਅਧਿਕਾਰ ਦੀ ਵਰਤੋਂ ਕਰਦੇ ਹਾਂ ਪੰਜ ਸਿੰਘ ਤੁਹਾਨੂੰ ਆਦੇਸ਼ ਕਰਦੇ ਹਾਂ ਕਿ ਤੁਸੀਂ ਗੜੀ ਛੱਡ ਕੇ ਚਲੇ ਗੋ ਤੇ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਗੜੀ ਛੱਡਣ ਦਾ ਨਿਰਣਾ ਜਿਹੜਾ ਸੀ ਉਹ ਕਰ ਲਿਆ ਔਰ ਗੜੀ ਛੱਡ ਦਿੱਤੀ ਸੀ ਪੰਜਾਂ ਦਾ ਫੈਸਲਾ ਸੀ ਔਰ ਪੰਜਾਂ ਦੇ ਫੈਸਲੇ ਤੋਂ ਮੁਨਕਰ ਹੋਣਾ ਗੁਰੂ ਦੇ ਫੈਸਲੇ ਤੋਂ ਮੁਨਕਰ ਹੋਣਾ ਮੈਂ ਤੁਹਾਨੂੰ ਇਤਿਹਾਸ ਦੀ ਇੱਕ ਘਟਨਾ ਇਤਿਹਾਸ ਦੀ ਇੱਕ ਵਰਤੀ ਹੋਈ ਜਿਹੜੀ ਹੈ ਵਾਕਿਆਤ ਜਿਹੜੀ ਹੈ ਉਹ ਤੁਹਾਡੇ ਨਾਲ ਸਾਂਝੀ ਕਰਨੀ ਚਾਹਨਾ ਜਦੋਂ ਦਿੱਲੀ ਦੇ ਵਿੱਚ ਬਾਬਾ ਰਾਮ ਰਾਏ ਨੇ ਮਿੱਟੀ ਮੁਸਲਮਾਨ ਕੀ ਦੀ ਜਗ੍ਹਾ ਦੇ ਉੱਤੇ ਮਿੱਟੀ ਬੇਈਮਾਨ ਕੀ ਕਹਿ ਦਿੱਤਾ ਸੀ ਤੇ ਧੰਨ ਗੁਰੂ ਹਰ ਰਾਏ ਸਾਹਿਬ ਮਹਾਰਾਜ ਨੇ ਇਹ ਕਿਹਾ ਕਿ ਇਹ ਸਾਡਾ ਪੁੱਤਰ ਨਹੀਂ ਸਾਡਾ ਸਿੱਖ ਨਹੀਂ ਹੈ ਸਾਡੇ ਮਥੇ ਨਾ ਲੱਗੇ ਕਿਉਂਕਿ ਔਰੰਗਜ਼ੇਬ ਦੀ ਸਭਾ ਦੇ ਵਿੱਚ ਉਹਨੇ ਗੁਰਬਾਣੀ ਦੀ ਪੰਗਤੀ ਦਾ ਇੱਕ ਅੱਖਰ ਜਿਹੜਾ ਸੀ ਉਹ ਬਦਲ ਦਿੱਤਾ ਸੀ ਕਰਾਮਾਤਾਂ ਦਿਖਾਈਆਂ ਔਰੰਗਜ਼ੇਬ ਦੇ ਬੜੇ ਕਰੀਬ ਹੋ ਗਿਆ ਸੀ ਬਾਬਾ RAM RAI ਜਦੋਂ ਉਹਨੂੰ ਪਤਾ ਲੱਗਿਆ ਬਾਬਾ RAM RAI ਨੂੰ ਕਿ ਮੇਰੇ ਪਿਤਾ ਧੰਨ ਗੁਰੂ ਹਰ Rai ਸਾਹਿਬ ਸੱਚੇ ਪਾਤਸ਼ਾਹ ਨੇ ਮੈਨੂੰ ਛੇਕ ਦਿੱਤਾ ਹੈ ਤੇ ਉਹਨਾਂ ਨੇ ਉਸੇ ਵੇਲੇ ਦਿੱਲੀ ਤੋਂ ਕੀਰਤਪੁਰ ਸਾਹਿਬ ਨੂੰ ਜਿਹੜਾ ਸੀ ਵਹੀਰ ਕੱਤ ਦਿੱਤੇ ਕੀਰਤਪੁਰ ਸਾਹਿਬ ਆਇਆ ਬਾਬਾ ਰਾਮ ਰਾਏ ਉਹਨੇ ਆਪਣੇ ਸੇਵਕ ਨੂੰ ਕਿਹਾ ਕਿ ਜਾਓ ਘਰ ਜਾਓ ਮੇਰੇ ਪਿਤਾ ਤੁਹਾਨੂੰ ਗੁਰੂ ਹਰ ਰਾਏ ਸਾਹਿਬ ਮਹਾਰਾਜ ਨੂੰ ਪੁੱਛੋ ਕਿ ਤੁਹਾਡਾ ਪੁੱਤਰ ਮਿਲਣ ਆਇਆ ਉਹ ਆਗਿਆ ਮੰਗਦਾ ਹੈ ਤੁਹਾਡੇ ਤੋਂ ਮਿਲਣ ਵਾਸਤੇ ਤੁਨ ਗੁਰੂ ਹਰ ਰਾਏ ਸਾਹਿਬ ਸੱਚੇ ਪਾਤਸ਼ਾਹ ਨੂੰ ਬਾਬਾ ਰਾਮ ਰਾਏ ਦੇ ਸੇਵਾਦਾਰ ਨੇ ਕਿਹਾ ਕਿ ਮਹਾਰਾਜ ਜੀ ਤੁਹਾਡਾ ਪੁੱਤਰ ਆਇਆ ਹੈ ਤੁਹਾਡੇ ਦਰਸ਼ਨ ਕਰਨਾ ਚਾਹੁੰਦਾ ਹੈ ਹੋਈ ਖਤਾ ਦੀ ਖਿਮਾ ਮੰਗਣਾ ਚਾਹੁੰਦਾ ਹੈ ਤਨਗੁਰੂ ਹਰ ਰਾਏ ਸਾਹਿਬ ਮਹਾਰਾਜ ਕਹਿਣ ਲੱਗੇ ਉਸ ਦੇ ਸੇਵਾਦਾਰ ਨੂੰ ਕਹਿੰਦੇ ਐਂਓ ਕਰੋ ਬਾਬਾ RAM ਰਾਏ ਨੂੰ ਕਹਦੇ ਜਿੱਧਰ ਮੂੰਹ ਹੈ ਉਧਰ ਨੂੰ ਚਲਾ ਜਾਏ ਪਰ ਸਾਡਾ ਦਰਸ਼ਨ ਨਹੀਂ ਹੋਏਗਾ ਸੇਵਾਦਾਰ ਨੇ ਆ ਕੇ ਆਖਿਆ ਬਾਬਾ RAM ਰਾਏ ਨੂੰ ਕਹਿੰਦਾ ਬਾਬਾ ਜੀ ਤੁਹਾਡੇ ਪਿਤਾ ਤਨਗੁਰੂ ਹਰ ਰਾਏ ਸਾਹਿਬ ਮਹਾਰਾਜ ਨੇ ਕਿਹਾ ਸਾਡਾ ਦਰਸ਼ਨ ਨਹੀਂ ਹੋਏਗਾ ਜਿੱਧਰ ਮੂੰਹ ਹੈ ਉਧਰ ਤੁਰ ਜਾਓ ਉਸ ਵੇਲੇ ਉਹਦਾ ਮੂੰਹ ਲਾਹੌਰ ਵੱਲ ਸੀ ਉਨੇ ਕਿ ਅੱਛਾ ਮੇਰੇ ਪਿਤਾ ਨੇ ਕਿਹਾ ਕਿ ਜਿੱਧਰ ਮੂੰਹ ਐ ਉਧਰ ਤੁਰ ਜਾਓ ਹੁਣ ਜਿੱਧਰ ਮੂੰਹ ਐ ਮੈਂ ਉਧਰ ਜਾਵਾਂਗਾ ਤੇ ਉਹ ਲਾਹੌਰ ਵੱਲ ਨੂੰ ਤੁਰ ਪਿਆ ਸਿੱਖਾਂ ਨੇ ਕਿਹਾ ਮਹਾਰਾਜ ਬਾਬਾ ਰਾਮਰਾਜ ਤੁਹਾਡੇ ਆਦੇਸ਼ ਦੀ ਪਾਲਣਾ ਕਰਦਾ ਲਾਹੌਰ ਵੱਲ ਤੁਰ ਗਿਆ ਮਹਾਰਾਜ ਨੇ ਹੁਕਮ ਭੇਜ ਦਿੱਤਾ ਲਾਹੌਰ ਦੀ ਸਿੱਖ ਸੰਗਤ ਨੂੰ ਕਿ ਬਾਬਾ ਰਾਮਰਾਏ ਆ ਰਹੇ ਐ ਇਹ ਗੁਰੂ ਤੋਂ ਫਿੱਟ ਗਿਆ ਇਹਨੂੰ ਕੋਈ ਕੌਡੀ ਪੈਸਾ ਮੱਥਾ ਨਾ ਟੇਕੇ ਬਾਬਾ ਰਾਮਰਾਜ ਲਾਹੌਰ ਗਿਆ ਬਹੁਤ ਲੋਕ ਮਿਲਣ ਆਏ ਪਰ ਲਾਹੌਰ ਦੀ ਸੰਗਤ ਜਿਹੜੀ ਆ ਉਹ ਮਿਲਣ ਵਾਸਤੇ ਨਹੀਂ ਗਈ ਲੇਕਿਨ 5 7 10 20 ਉਸ ਸਿੱਖ ਸੰਗਤ ਦੇ ਵਿੱਚ ਐਸੇ ਸਿੱਖ ਸਨ ਜਿਨ੍ਹਾਂ ਨੇ ਕਿਹਾ ਵੀ ਜੇ ਅਸੀਂ ਬਾਬਾ ਰਾਮ ਰਾਏ ਨੂੰ ਨਾ ਮਿਲਣ ਗਏ ਤੇ ਲੋਕਾਂ ਨੇ ਤਾਂ ਟੀਚਰਾਂ ਕਰਨੀਏ ਵੀ ਤੁਹਾਡੇ ਗੁਰੂ ਦਾ ਪੁੱਤਰ ਹੈ ਤੁਸੀਂ ਗਏ ਹੋ ਹੀ ਨਹੀਂ ਵੱਡੇ ਵੱਡੇ ਜਾ ਰਹੇ ਨਾਲੇ ਸਰਕਾਰ ਨਾਲ ਉਹਦੀ ਸਾਹਜ ਹੈ ਕੋਈ ਕੰਮ ਹੀ ਕਰਾਵਾਂਗੇ ਸਰਕਾਰ ਤੋਂ ਆਪਾਂ ਨੂੰ ਮਿਲਣਾ ਚਾਹੀਦਾ ਹੈ ਕਹਿਣ ਲੱਗੇ ਵੀ ਮਿਲਣਾ ਤਾਂ ਚਾਹੀਦਾ ਹੈ ਪਰ ਗੁਰੂ ਦਾ ਹੁਕਮ ਹੈ ਗੁਰੂ ਦੇ ਹੁਕਮ ਨੂੰ ਕਿਵੇਂ ਉਲੰਘ ਸਕਦੇ ਆ ਉਹ ਜਿਹੜੇ 10 15 ਸੀ ਨਾ ਉਹ ਕਹਿਣ ਲੱਗੇ ਆਪਾਂ ਇੱਕ ਕੰਮ ਕਰੀਏ ਕਹਿੰਦੇ ਕੀ ਕੰਮ ਕਰੀਏ ਕਹਿੰਦੇ ਗੁਰੂ ਨੇ ਇਹ ਕਿਹਾ ਵੀ ਕੌਡੀ ਪੈਸਾ ਮੱਥਾ ਨਹੀਂ ਟੇਕਣਾ ਆਪਾਂ ਕੌਡੀ ਪੈਸਾ ਮੱਥਾ ਨਹੀਂ ਟੇਕਦੇ ਆਪਾਂ ਠਿਆਨੀ ਜਵਾਨੀ ਟੇਕ ਦਾਂਗੇ ਰੁਪਈਆ ਟੇਕ ਦਾਂਗੇ ਹੁਣ ਤਰ ਲੱਭ ਲਈ ਹੁਕਮਨਾਮਾ ਜਿਹੜਾ ਗੁਰੂ ਦਾ ਹੋਇਆ ਉਹਦੇ ਚ ਹੁਣ ਤਰ ਲੱਭ ਲਈ ਤੇ ਘੁੰਤਰ ਲੱਭ ਕੇ ਬਾਬਾ ਰਾਮ ਰਾਏ ਨੂੰ ਮਿਲਣ ਵਾਸਤੇ ਚਲੇ ਗਏ ਉਹਨੂੰ ਥੇਲੀ ਪੈਸਾ ਕੌਡੀ ਪੈਸਾ ਮੱਥਾ ਨਹੀਂ ਟੇਕਿਆ ਜਾ ਕੇ ਕਿਸੇ ਨੇ ਠਿਆਣੀ ਟੇਕਦੀ ਕਿਸੇ ਨੇ ਰੁਪਈਆ ਟੇਕਦਾ ਵੀ ਗੁਰੂ ਦੇ ਹੁਕਮ ਤੋਂ ਵੀ ਨਿਕਲ ਗਏ ਤੇ ਬਾਬਾ ਰਾਮ ਰਾਏ ਨੂੰ ਵੀ ਮਿਲ ਗਏ ਬਾਕੀ ਜਿਹੜੀ ਸੰਗਤ ਸੀ ਉਹਨਾਂ ਨੇ ਫਿਰ ਤੁਹਾਨੂੰ ਗੁਰੂ ਹਰ ਰਾਏ ਸਾਹਿਬ ਮਹਾਰਾਜ ਕੋਲ ਇੱਕ ਚਿੱਠੀ ਲੇਖੀ ਕਹਿੰਦੇ ਮਹਾਰਾਜ ਲਾਹੌਰ ਦੇ ਇੰਨਾ ਸਿੱਖਾਂ ਨੇ ਤੁਹਾਡੇ ਹੁਕਮ ਦੀ ਉਲੰਘਣਾ ਕੀਤੀ ਹੈ ਇਹ ਸ੍ਰੀ ਗੁਰੂ ਹਰਾਈ ਸਾਹਿਬ ਮਹਾਰਾਜ ਨੇ ਜੋ ਸ਼ਬਦ ਕਹੇ ਕਵੀ ਸੰਤੋਖ ਸਿੰਘ ਚੂੜਮਾਨ ਨੇ ਆਪਣੇ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਵਿੱਚ ਲਿਖੇ ਨੇ ਮੈਂ ਉਹੀ ਲਫ਼ਜ਼ ਤੁਹਾਡੇ ਨਾਲ ਸਾਂਝੇ ਕਰਨਾ ਚਾਹੁੰਦਾ ਉਹ ਕਹਿੰਦੇ ਮੁਖ ਮਹਬਿਸ਼ਟ ਗिरा ਕੋ ਕਹੇ ਇਹ ਜਿਨ੍ਹਾਂ ਨੇ ਹੁਕਮਨਾਮੇ ਦੇ ਵਿੱਚ ਘੁਣਤਰ ਕੱਢੀ ਆ ਨਾ ਕਹਿੰਦੇ ਇਹ ਮੂੰਹ ਮਿੱਠੇ ਬੋਲ ਬੋਲਿਆ ਕਰਨਗੇ ਇਹੋ ਜੇ ਲੋਕ ਮੂਹ ਮਿੱਠੇ ਬੋਲ ਬੋਲਿਆ ਕਰਨਗੇ ਪਰ ਨਾਲ ਹੀ ਕਿਹਾ ਕਹਿੰਦੇ ਇਹ ਅੰਦਰ ਤੇ ਖੋਟੇ ਰਹਿਣ ਇਹ ਅੰਦਰੋਂ ਖੋਟੇ ਰਹਿਣਗੇ ਕੀ ਕਿਹਾ ਕਹਿੰਦੇ ਇਹ ਅੰਦਰ ਤੇ ਖੋਟੇ ਰਹਿਣ ਮੁਖ ਮਿਸ਼ਟ ਗिरा ਕੋ ਕਹੇ ਮੂੰਹ ਮਿੱਠੇ ਤੇ ਬੋਲ ਬਾਣੀ ਬੋਲਿਆ ਕਰਨਗੇ ਅੰਦਰੋਂ ਖੋਟੇ ਹੋਇਆ ਕਰਨਗੇ ਤੇ ਅੱਗੇ ਪਤਾ ਕੀ ਕਿਹਾ ਅੱਗੇ ਕਵੀ ਸੰਤੋਖ ਸਿੰਘ ਲਿਖਦੇ ਨੇ ਗੁਰੂ ਹਰ Rai ਸਾਹਿਬ ਨੇ ਕਿਹਾ ਗੁਰਬਚ ਮੰਨੈ ਸਿੱਖ ਹੈ ਜੋਈ ਜਿਹੜਾ ਗੁਰੂ ਦੇ ਬਚਨ ਨੂੰ ਮੰਨੇਗਾ ਪਤਾ ਕੀ ਕਹਿੰਦੇ ਨੇ ਕਹਿੰਦੇ ਇਨਕੀ ਮਤ ਨਾ ਕਬਹੂ ਲਈ ਇਹੋ ਜੇ ਸਿੱਖਾਂ ਦੀ ਕਹਿੰਦੇ ਅਕਲ ਨਹੀਂ ਲਏਗਾ ਇਹੋ ਜੇ ਸਿੱਖਾਂ ਦੀ ਕਦੇ ਮਤ ਧਾਰਨ ਨਹੀਂ ਕਰੇਗਾ ਅਰ ਅਫਸੋਸ ਕਿ 2 ਦਸੰਬਰ ਨੂੰ ਹੁਕਮਨਾਮਾ ਆਇਆ ਔਰ 5-7 ਘੁਣਤਰੀ ਜਿਹੜੇ ਸੀ ਉਸ ਚ ਘੁਣਤਰਾ ਕੱਢਣ ਵਾਸਤੇ ਬਹਿ ਗਏ ਬੈਠੇ ਕਿੱਥੇ ਟੀਵੀ ਚੈਨਲਾਂ ਦੇ ਉੱਤੇ ਤੇ ਕਹਿਣ ਕਿ ਲੱਗ ਪਏ ਕਹਿੰਦੇ ਜੇ ਸ੍ਰੀ ਅਕਾਲ ਤਖਤ ਸਾਹਿਬ ਦੀ ਪਿੱਛੇ ਤੋਂ ਅਸੀਂ ਖੇਡੇ ਸਾਡੀ ਮਾਨਤਾ ਰੱਦ ਹੋ ਜਾਊਗੀ ਬੀਜੇਪੀ ਦੀ ਮੰਨਤਾ ਤਾਂ ਰੱਦ ਨਹੀਂ ਹੁੰਦੀ ਜਿਹੜੀ ਆਰਐਸਐਸ ਦੀ ਪਿੱਛੇ ਤੇ ਖੇਡਦੀ ਹੈ ਔਰ ਸਰਕਾਰਾਂ ਬਣਾ ਰਹੀ ਹੈ ਹਿੰਦੂ ਰਾਜ ਜਿਹੜਾ ਹੈ ਸਥਾਪਿਤ ਕਰਨ ਦੇ ਸੁਪਨੇ ਵੇਖ ਰਹੀ ਹੈ ਤੁਹਾਡੀ ਮੰਨਤਾ ਰੱਦ ਹੋ ਜੂਗੀ ਤੁਹਾਡੀ ਮੰਨਤਾ ਸ਼ਿਵ ਸੈਨਾ ਸ਼ਿਵ ਸੈਨਾ ਨੇ ਖੇਡਦੀ ਹੈ ਧਰਮ ਦੀ ਪਿੱਛੇ ਦੇ ਉੱਤੇ ਉਹਦੀ ਤਾਂ ਕਦੇ ਮੰਨਤਾ ਨਹੀਂ ਰੱਦ ਹੋਈ ਉਹ ਹਦਰਾਬਾਦ ਦਾ ਉਹ ਵੈਸੀ ਉਹ ਨਹੀਂ ਪਿੱਛੇ ਤੇ ਖੇਡਦਾ ਕੌਣ ਨਹੀਂ ਖੇਡਦਾ ਪੇਚ ਤੇ ਕੀ ਟਰੰਪ ਨਹੀਂ ਖੇਡਿਆ ਤੁਹਾਡੀ ਮਾਨਤਾ ਰੱਦ ਹੋ ਜੂ ਨਾਲੇ ਜੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਏ ਹੋਏ ਹੁਕਮਨਾਮੇ ਦੇ ਵਿਰੋਧ ਚ ਜਾ ਕੇ ਜੇ ਮਾਨਤਾ ਰੱਦ ਹੁੰਦੀ ਹੈ ਤੇ ਫਿਰ 100 ਵਾਰੀ ਹੋ ਜੇ ਇਹੋ ਜੀ ਮਾਨਤਾ ਤੁਸੀਂ ਲੈਣਾ ਵੀ ਕੀ ਹੈ ਇਹੋ ਜੀ ਮਾਨਤਾ ਸੀ ਚਟਣੀ ਹੈ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਾਨੂੰ ਭਗੌੜੇ ਬਣਾ ਦੇ ਕਰਨੀ ਕੀ ਹੈ ਇਹੋ ਜੀ ਮਾਨਸਿਕਤਾ ਸ਼੍ਰੋਮਣੀ ਅਕਾਲੀ ਦਲ ਰਾਤ ਦਿੱਲੀ ਦੇ ਵਿੱਚ ਦਿੱਲੀ ਸਿੱਖ ਗੁਰਦਵਾਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਕਨਵੈਨਸ਼ਨ ਬੁਲਾਈ ਗਈ ਸੀ ਸਰਦਾਰ ਹਰਮਿਤ ਸਿੰਘ ਕਾਲਕਾ ਵੱਲੋਂ ਬੜਾ ਭਰਮਾ ਇਕੱਠ ਸੀ ਮੈਂ ਉਸ ਇਕੱਠ ਦੇ ਵਿੱਚ ਵੀ ਆਇਆ ਸੀ ਇਹ ਹਕੂਮਤਾਂ ਹਮੇਸ਼ਾ ਸ੍ਰੀ ਅਕਾਲ ਤਖਤ ਸਾਹਿਬ ਨੂੰ ਚੁਣੌਤੀ ਦਿੰਦੀਆਂ ਨੇ ਪਰ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਕਦੇ ਵੀ ਸੁਪਨੇ 'ਚ ਚੁਣੌਤੀ ਦੇਣ ਵਾਸਤੇ ਸੋਚਣਗੇ ਵੀ ਨਹੀਂ ਇਹ ਚੰਦ ਕੁ ਲੋਕ ਨੇ ਜੰਡਕ ਲੋਕ ਨੇ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਚੱਲਦੇ ਹੋਏ ਜਹਾਜ਼ ਨੂੰ ਜਿਹੜਾ ਛੇਕ ਕਰਕੇ ਡੋਬਾ ਦਿੱਤਾ ਹੋਇਆ ਮੈਂ ਇੱਕ ਹੋਰ ਗੱਲ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਨਾ ਨਮਨਜੋਗ ਸਿੰਘ ਸਾਹਿਬ ਗਿਆਨੀ ਰਕबीर ਸਿੰਘ ਜੀ ਨੂੰ ਕਿਹਾ ਬਹੁਤ ਜ਼ਰੂਰੀ ਹੈ ਪੰਥ ਦੀ ਜਮਾਤ ਨੂੰ ਬਚਾਉਣਾ ਔਰ ਇੱਕ ਸ਼ਖਸ ਨੂੰ 10 ਸਾਲ ਵਾਸਤੇ ਪਾਰਟੀ ਤੋਂ ਬਾਹਰ ਕੱਢਿਆ ਸਿਰਫ ਇਸ ਕਰਕੇ ਨਹੀਂ ਕਿਉਂ ਨੇ ਜਥੇਦਾਰਾਂ ਦਾ ਅਪਮਾਨ ਕੀਤਾ ਜਥੇਦਾਰਾਂ ਬਾਰੇ ਅਪੱਦਰ ਟਿੱਪਣੀਆਂ ਕੀਤੀਆਂ ਬਲਕਿ ਇਸ ਕਰਕੇ ਵੀ ਕਿਉਂਕਿ ਉਹਦੀਆਂ ਬੱਕੜ ਵਾਈਆਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਬਹੁਤ ਵੱਡਾ ਨੁਕਸਾਨ ਹੋਇਆ ਇਥੋਂ ਤੱਕ ਕਿ ਇੱਕ ਸੁਲਝੇ ਤੇ ਸਿਆਣੇ ਲੀਡਰ ਨੂੰ ਜਿਹੜਾ ਸੀ ਪਾਰਟੀ ਦੇ ਵਿੱਚੋਂ ਕੱਢਣ ਵਾਸਤੇ ਜਿਹੜਾ ਸੀ ਪਾਰਟੀ ਨੂੰ ਮਜਬੂਰ ਹੋਣਾ ਪਿਆ ਉਹਦੀ ਜਿੱਦ ਦੇ ਕਾਰਨ ਮੈਂ ਕਿਹਾ ਸਿੰਘ ਸਾਹਿਬ ਇਹ ਭਾਰੇ ਪੱਥਰ ਦੀ ਤਰ੍ਹਾਂ ਜਹਾਜ਼ ਇਹ ਭਾਰੇ ਪੱਥਰ ਦੀ ਤਰ੍ਹਾਂ ਔਰ ਇਹਨੂੰ ਜਹਾਜ਼ ਤੋਂ ਬਾਹਰ ਕੱਢੋ ਸ਼ਾਇਦ ਜਹਾਜ਼ ਪਾਣੀ ਤੋਂ ਥੋੜਾ ਉੱਪਰ ਆ ਜੇ। ਔਰ ਜਿਉਂ ਹੀ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਉਸ ਪੱਥਰ ਨੂੰ ਬਾਹਰ ਕੱਢਣ ਦਾ ਆਦੇਸ਼ ਜਾਰੀ ਕੀਤਾ, ਪੱਥਰ ਨੇ ਚੀਕਾਂ ਮਾਰੀਆਂ ਕਪਤਾਨ ਨੂੰ ਮੈਨੂੰ ਬਾਹਰ ਸੁੱਟਿਆ ਜਾ ਰਿਹਾ। ਤੇ ਕਪਤਾਨ ਨੇ ਹੁਕਮ ਚਾੜਤਾ ਬਿਨਾਂ ਹੀ ਨਹੀਂ, ਇਹ ਪੱਥਰ ਬਾਹਰ ਨਹੀਂ ਕੱਢਣਾਗਾ। ਇਹ ਪੱਥਰ ਬਾਹਰ ਨਹੀਂ ਕੱਢਣਾ। ਪਰ ਕੱਢਣਾ ਪੈਣਾ ਸੀ ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਸੀ ਇੱਥੇ ਫੇਰ ਘੁੰਤਰ ਕੱਢ ਲਈ। ਕਹਿੰਦੇ ਚਲੋ ਐਂ ਕਰੋ ਬਾਹਰ ਨਾ ਕਢੋ, ਰੱਸਾ ਬਣ ਕੇ ਨਾਲ ਹੀ ਲਮਕਾ ਲਓ। ਔਰ ਰਸਾ ਬੰਨ ਕੇ ਨਾਲ ਲਮਕਾਇਆ ਹੋਇਆ ਉਹ ਦੁਗਣਾ ਨੁਕਸਾਨ ਕਰੀ ਜਾਂਦਾ ਕਿਉਂਕਿ ਜਹਾਜ਼ ਜਦੋਂ ਲਹਿਰਾਂ ਦੇ ਨਾਲ ਉੱਪਰ ਥੱਲੇ ਹੁੰਦਾ ਨਾ ਉਹ ਨਾਲ ਬੰਨਿਆ ਪੱਥਰ ਜਿਹੜਾ ਪਿੱਛੇ ਹਟਦਾ ਫਿਰ ਠਾ ਦੇਣੇ ਜਹਾਜ਼ ਦੇ ਵਿੱਚ ਮਗਰੋਂ ਵੱਜਦਾ ਤੇ ਡੈਂਟ ਪਾਈ ਤੁਰਿਆ ਜਾਂਦਾ ਚਿਪ ਪਾਈ ਤੁਰਿਆ ਜਾਂਦਾ ਉਹ ਰਸਾ ਲਾ ਦਿਓ ਉਹਨੂੰ ਜਾਣ ਦਿਓ ਥੱਲੇ ਜਦੋਂ ਜਹਾਜ਼ ਸਹੀ ਹੋ ਗਿਆ ਫਿਰ ਚੱਕ ਕੇ ਰੱਖ ਲਾਂਗੇ ਪਰ ਇੱਕ ਵਾਰੀ ਲਾਓ ਉਹਨੂੰ ਉਹ ਨੁਕਸਾਨ ਕਰ ਰਿਹਾ ਜਹਾਜ਼ ਦਾ ਉਹ ਡੋਬ ਰਿਹਾ ਜਹਾਜ਼ ਨੂੰ ਔਰ ਉਹ ਇੱਕ ਪੱਥਰ ਨਹੀਂ ਹੈ ਕਈ ਪੱਥਰ ਨੇ ਜਿਹੜੇ ਬਾਹਰ ਕੱਢਣ ਦੀ ਬਹੁਤ ਵੱਡੀ ਜ਼ਰੂਰਤ ਹੈ ਪਰ ਕੱਢ ਕੜੇ ਦਿੱਤੇ ਜਿਹੜੇ ਮੁਰੰਮਤ ਕਰਨਾ ਚਾਹੁੰਦੇ ਸੀ ਜਿਹੜੇ ਮੁਰੰਮਤ ਕਰਨਾ ਚਾਹੁੰਦੇ ਸੀ ਜਿਨ੍ਹਾਂ ਨੇ 6 ਕੀਤੇ ਮਰਾਦ ਵੀ ਬੋਲਿਆ 22 ਸਾਲ ਜਿਨ੍ਹਾਂ ਨੇ ਸ਼ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਪਾਣੀ ਪੀ ਪੀ ਕੇ ਭੰਡਿਆ ਜਦੋਂ ਪ੍ਰੈਸ ਪਾ ਕਾਨਫਰੰਸ ਕਰਦੇ ਸੀ ਨਾ ਪਾਣੀ ਦਾ ਗਲਾਸ ਰੱਖ ਲੈਂਦੇ ਸੀ ਕੋਲੇ ਇੱਕ ਕੁੱਟ ਭਰਦੇ ਸੀ ਲੀਡਰਾਂ ਨੂੰ ਗਾਲ ਫਿਰ ਇੱਕ ਕੁੱਟ ਭਰਦੇ ਸੀ ਲੀਡਰਾਂ ਨੂੰ ਗਾਲ ਇੱਕ ਕੁੱਟ ਭਰਦੇ ਸੀ ਫਿਰ ਲੀਡਰਾਂ ਨੂੰ ਗਾਲ ਤੇ ਅੱਜ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਬੈਠੇ ਖੈਰ ਖਵਾ ਬਣੇ ਆ ਕਹਿੰਦੇ ਅਸੀਂ ਤਾਂ ਇਹਦਾ ਨੁਕਸਾਨ ਹੀ ਨਹੀਂ ਹੋਣ ਦਿੰਦਾ ਕਦੇ ਮੇਰੇ ਤੇ ਇਲਜ਼ਾਮ ਲਾਉਂਦੇ ਨੇ ਇਹ ਕਰ ਰਿਹਾ ਕਦੇ ਕਿਸੇ ਤੇ ਇਲਜ਼ਾਮ ਲਾਉਂਦੇ ਨੇ ਜੀ ਇਹ ਪਾਰਟੀ ਦਾ ਨੁਕਸਾਨ ਕਰ ਰਿਹਾ ਤੇ ਨੁਕਸਾਨ 22 ਸਾਲ ਆਪ ਕੀਤਾ ਸੋ ਸਾਧ ਸੰਗਤ ਜੀ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਕਾਇਮ ਕਰਨਾ ਅੱਜ ਦੇ ਵਕਤ ਦੀ ਬਹੁਤ ਵੱਡੀ ਜ਼ਰੂਰਤ ਹੈ ਔਰ ਜਿਹੜੀ ਇਹ ਲੀਡਰਸ਼ਿਪ ਜਿਹੜੀ ਗੁੰਮਰਾਹ ਹੋ ਗਈ ਹੈ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਨੂੰ ਚੁਣੌਤੀਆਂ ਦੇ ਰਹੀ ਹੈ ਮੈਂ ਇਹਨਾਂ ਨੂੰ ਵੀ ਇਹੋ ਅਪੀਲ ਕਰਾਂਗਾ ਕਿ ਭਾਈ ਸਮਝ ਜੋ ਅਸੀਂ ਕੋਈ ਸ਼੍ਰੋਮਣੀ ਅਕਾਲੀ ਦਲ ਦੇ ਦੁਸ਼ਮਣ ਨਹੀਂ ਆ ਅਸੀਂ ਤਾਂ ਇਹ ਸੋਚਿਆ ਸੀ ਕਿ ਜਿਵੇਂ ਆਰਐਸਐਸ ਤਾਕਤ ਦਿੰਦੀ ਹੈ ਭਾਜਪਾ ਸਰਕਾਰਾਂ ਬਣਾਉਂਦੀ ਹੈ ਕਿਉਂ ਨਾ ਪੰਥ ਤਾਕਤ ਦੇਵੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੇ ਪਰ ਇਹ ਸਮਝ ਹੀ ਨਹੀਂ ਸਕੇ ਸਾਡੀ ਭਾਵਨਾ ਨੂੰ ਸਾਡੀ ਭਾਵਨਾ ਨੂੰ ਸਮਝੀ ਨਹੀਂ ਸਕੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਹਜ਼ੂਰੀ ਦੇ ਵਿੱਚ ਮੈਂ ਤਨ ਮਨ ਕਰਕੇ ਕਹਿੰਦਾ ਸਾਡੀ ਸੋਚ 2 ਦਸੰਬਰ ਦਾ ਹੁਕਮਨਾਮਾ ਜਾਰੀ ਕਰਨ ਵਾਲੇ ਇਹ ਸੀ ਕਿ ਪੰਥ ਦੀ ਜਮਾਤ ਮਜ਼ਬੂਤ ਹੋਣੀ ਚਾਹੀਦੀ ਹੈ ਕਮਜ਼ੋਰ ਨਹੀਂ ਹੋਣੀ ਚਾਹੀਦੀ ਇਹ ਸੋਚ ਸੀ ਹੋਰ ਕੋਈ ਸੋਚ ਨਹੀਂ ਸੀ ਸਾਡੀ ਕਿਸੇ ਪਰਿਵਾਰ ਨਾਲ ਕਿਸੇ ਵਿਅਕਤੀ ਨਾਲ ਕੋਈ ਦੁਸ਼ਮਣੀ ਨਹੀਂ ਸੀ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਨਾ ਸਾਡਾ ਫਰਜ਼ ਸੀ ਅਸੀਂ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕੀਤੀ ਹੈ ਇੱਕ ਗੱਲ ਮੈਂ ਹੋਰ ਕਹਦੇ ਆਂ ਬੀਬੀ ਜੀ ਨੇ ਕਿਹਾ ਕਿ ਹੁਕਮਨਾਮੇ ਦੇ ਵਿੱਚ ਤਬਦੀਲੀ ਨਹੀਂ ਹੋ ਸਕਦੀ ਦੇਖੋ ਇੱਕ ਹੁਕਮਨਾਮਾ ਹੁੰਦਾ ਹੈ ਜਿਹੜਾ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦਾ ਜਿਹੜਾ ਹੁਕਮਨਾਮਾ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦਾ ਹੈ ਉਹਨੂੰ ਤਬਦੀਲ ਕਰਕੇ ਐਸਾ ਹੁਕਮਨਾਮਾ ਕਦਾਚਿਤ ਜਾਰੀ ਨਹੀਂ ਕੀਤਾ ਜਾ ਸਕਦਾ ਜਿਹੜੀਆਂ ਪੰਥ ਦੀਆਂ ਭਾਵਨਾਵਾਂ ਦੇ ਉਲਟ ਹੋਵੇ ਪਰ ਜਿਹੜਾ ਹੁਕਮ ਪੰਥ ਦੀਆਂ ਭਾਵਨਾਵਾਂ ਦੀ ਤਰਜ਼ਮਾਨੀ ਨਹੀਂ ਕਰਦਾ ਉਹਨੂੰ ਤਬਦੀਲ ਕਰਕੇ ਐਸਾ ਹੁਕਮਨਾਮਾ ਕੀਤਾ ਜਾ ਸਕਦਾ ਜਿਹੜੇ ਪੰਥ ਦੀਆਂ ਭਾਵਨਾਵਾਂ ਦੀ ਤਰਜ਼ਮਾਨੀ ਕਰਦਾ ਹੋਵੇ ਉਹਦੀ ਉਦਾਹਰਣ ਦਿੰਦਾ ਮੈਂ ਆ ਚੰਦੂ ਮਾਜਰਾ ਸਾਹਿਬ ਨੇ ਕਿਹਾ ਕਿ ਇੱਕ ਹੁਕਮਨਾਮਾ ਹੋਇਆ ਜਿਹਦੇ ਵਿੱਚ ਸੌਦੇ ਸਾਧ ਨੂੰ ਕਲੀਨ ਚਿੱਟ ਦੇ ਦਿੱਤੀ ਗਈ ਉਹ ਹੁਕਮਨਾਮਾ ਤਬਦੀਲ ਹੋਇਆ ਹਫ਼ਤੇ ਬਾਅਦ ਔਰ ਉਹਨੇ ਸਿੰਘ ਸਾਹਿਬਾਨਾ ਨੇ ਕੀਤਾ ਕਿਉਂ ਤਬਦੀਲ ਕੀਤਾ ਉਹ ਹੁਕਮਨਾਮਾ ਉਹ ਹੁਕਮਨਾਮਾ ਇਸ ਕਰਕੇ ਤਬਦੀਲ ਕੀਤਾ ਕਿਉਂਕਿ ਪਹਿਲਾ ਹੁਕਮਨਾਮਾ ਜਿਹੜਾ ਹੈ ਉਹ ਪੰਥਕ ਭਾਵਨਾਵਾਂ ਦੀ ਤਰਜਮਾਨੀ ਨਹੀਂ ਕਰਦਾ ਸੀ ਉਹ ਹੁਕਮਨਾਮਾ ਪੰਥਕ ਭਾਵਨਾਵਾਂ ਦੀ ਤਰਜਮਾਨੀ ਨਹੀਂ ਕਰਦਾ ਸੀ ਇਸ ਕਰਕੇ ਉਹ ਤਬਦੀਲ ਕਰ ਲਿਆ ਤੇ ਜੇ ਅੱਜ ਇਹ ਸੋਚਦੇ ਨੇ ਨਾ ਕਿ ਤਿੰਨੇ ਦੇ ਤਿੰਨੇ ਜਥੇਦਾਰ ਜੇ ਅਸੀਂ ਬਦਲ ਕੇ ਤੇ ਨਵੇਂ ਜਥੇਦਾਰ ਲਾ ਕੇ ਤੇ ਹੁਕਮਨਾਮਾ ਤਬਦੀਲ ਕਰਾ ਲਾਂਗੇ ਇਹ ਤਬਦੀਲ ਨਹੀਂ ਹੋਣਾ ਕਿਉਂ ਕਿਉਂਕਿ ਇਹ ਹੁਕਮਨਾਮਾ ਪੰਥ ਦੀਆਂ ਭਾਵਨਾਵਾਂ ਦੀ ਤਰਜ਼ਮਾਨੀ ਕਰਦਾ ਤੇ ਇਹਨੂੰ ਤਬਦੀਲ ਕਰਕੇ ਪੰਥ ਦੀਆਂ ਭਾਵਨਾਵਾਂ ਦੇ ਉਲਟ ਹੁਕਮਨਾਮਾ ਯਾਰੀ ਹੋ ਹੀ ਨਹੀਂ ਸਕਦਾ ਹੈ ਇਹ ਨਹੀਂ ਹੋ ਸਕਦਾ ਹੈ ਕਦਾ ਚਿਤ ਨਹੀਂ ਹੋ ਸਕਦਾ ਹੈ ਐਸਾ ਤਾਂ ਹੋ ਸਕਦਾ ਹੈ ਕਿ ਭਾਈ ਪਹਿਲਾ ਹੁਕਮਨਾਮਾ ਜਿਹੜਾ ਪੰਥ ਦੀਆਂ ਭਾਵਨਾਵਾਂ ਦੇ ਉਲਟ ਸੀ ਹੁਣ ਅਸੀਂ ਉਹਨੂੰ ਤਬਦੀਲ ਕਰਕੇ ਪੰਥ ਦੀਆਂ ਭਾਵਨਾਵਾਂ ਮੁਤਾਬਕ ਚੱਲਣਾ ਇਹ ਤਾਂ ਤਬਦੀਲੀ ਹੋ ਸਕਦੀ ਹੈ ਇਹ ਸਾਡੀ ਮਰਿਆਦਾ ਹੈ ਔਰ ਚੇਤੇ ਰੱਖਣੀ ਚਾਹੀਦੀ ਹੈ ਇਹ ਮर्यादा ਇਹਨਾਂ ਨੂੰ ਇਹ ਨਹੀਂ ਹੋਣਾ ਹੁਣ ਇਹ 2 ਦਸੰਬਰ ਵਾਲਾ ਨਹੀਂ ਚੇਂਜ ਹੋਣਾ ਇਹਨੂੰ ਤਾਂ ਇਨ ਬਿਨ ਇਨ ਬਿਨ ਹਰਫ ਹਰਫ ਮੰਨਣਾ ਹੀ ਪੈਣਾ ਹੈ ਜੇ ਤਾਂ ਮੰਨ ਲਓਗੇ ਤੇ ਤਰ ਜਾਓਗੇ ਤੇ ਨਹੀਂ ਡੁੱਬਣਾ ਤੈ ਹੈ ਇਹ ਗੱਲ ਪੱਕੀ ਹੈ ਜੇ ਤਾਂ ਇਨ ਬਿਨ ਮੰਨ ਲਓਗੇ ਤੇ ਤਰ ਜਾਓਗੇ ਤੇ ਨਹੀਂ ਦੁਨੀਆ ਦੀ ਕੋਈ ਤਾਕਤ ਤੁਹਾਨੂੰ ਬਚਾ ਨਹੀਂ ਸਕੇਗੀ ਇਹ ਕੋਈ ਹੱਲ ਹੈ ਕਿ ਇਹ ਹੁਕਮਨਾਮਾ ਇਨ ਬਿਨ ਮੰਨ ਲਓ ਇਨdepend ਮੰਨ ਲੋ ਇਤਿਹਾਸ ਦੇ ਵਿੱਚ ਐਸੀਆਂ अनेका ਉਦਾਹਰਣਾਂ ਨੇ ਜਦੋਂ ਗੁਰੂ ਸਾਹਿਬ ਦੇ ਮੁਖ ਦੇ ਵਿੱਚੋਂ ਕੋਈ ਸ਼ਬਦ ਨਿਕਲਿਆ ਤੇ ਸਿੱਖਾਂ ਨੇ ਉਹਦੇ ਇੱਕ ਇੱਕ ਲਗ ਮਾਤਰ ਅੱਖਰ ਦੀ ਜਿਹੜੀ ਆ ਉਹ ਪਾਲਣਾ ਕੀਤੀ ਹੈ ਤੇ ਤੁਹਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਆਦੇਸ਼ ਕੀ ਹੈ ਆਤਮਾ ਗ੍ਰੰਥ ਚ ਸਰੀਰ ਪੰਥ ਚ ਤੇ ਪੰਥ ਦੀ ਪ੍ਰਤਨਿਧਤਾ ਕੌਣ ਕਰਦਾ ਹੈ ਪੰਥ ਦੀ ਪ੍ਰਤਨਿਧਤਾ ਕਰਦੇ ਨੇ ਪੰਜ ਪਿਆਰੇ ਪੰਜ ਤਖਤ ਇਸ ਕਰਕੇ ਇਸ ਹੁਕਮਨਾਮੇ ਨੂੰ ਇੱਕ ਲਿਖੇ ਹੋਏ ਮਾਮੂਲੀ ਜਿਹੜਾ ਹੈ ਉਹ ਹਰਫ ਨਾ ਸਮਝੋ ਹਰਫ ਨਾ ਸਮਝੋ ਇਹਨੂੰ ਮੰਨਣ ਦੇ ਵਿੱਚ ਜਿਹੜੀ ਹੈ ਮੌਜੂਦਾ ਲੀਡਰਸ਼ਿਪ ਦੀ ਜਿਹੜੀ ਹੈ ਉਹ ਭਲਾਈ ਹੈ ਇਹਨੂੰ ਇਨਕਾਰੀ ਨਾ ਹੋਵੋ ਜਿਹੜਾ ਜਿਹੜਾ ਇਨਕਾਰੀ ਹੋਊਗਾ ਉਹ ਗੁਰੂ ਪੰਥ ਵੱਲੋਂ ਫਟਕਾਰਿਆ ਜਾਏਗਾ ਦੁਰਕਾਰਿਆ ਜਾਏਗਾ ਇਹ ਪੱਕਾ ਹੈ ਇਸ ਕਰਕੇ ਸਾਧ ਸੰਗਤ ਜੀ ਮੈਂ ਇੱਥੋਂ ਦੇ ਨੌਜਵਾਨ ਜਿਹੜੇ ਬੈਠੇ ਨੇ ਮੈਂ ਉਹਨਾਂ ਨੂੰ ਜ਼ਰੂਰ ਅਪੀਲ ਕਰੂੰਗਾ ਕਿ ਅੱਜ ਵਕਤ ਆ ਗਿਆ ਕਿ ਅਸੀਂ ਹਿੱਸਾ ਬਣੀਏ ਇੱਕ ਹੁੰਦਾ ਹੈ ਵਿਕਾਸ ਡਿਵੈਲਪਮੈਂਟ ਜਿਹਨੂੰ ਅਸੀਂ ਕਹਿ ਦਿੰਦੇ ਹਾਂ ਫਰਜ਼ ਕਰੋ ਕਿ ਅਸੀਂ ਇਸ ਦੀਵਾਨ ਹਾਲ ਦੇ ਵਿੱਚ ਇੱਕ ਆਲੀਸ਼ਾਨ ਜਿਹੜਾ ਹੈ ਚਾਰ ਮੰਜ਼ਲਾ ਦੀਵਾਨ ਹਾਲ ਬਣਾਉਣਾ ਹੈ ਥੱਲੇ ਪਾਰਕਿੰਗ ਹੋਵੇ ਉੱਪਰ ਦੀਵਾਨ ਹਾਲ ਹੋਵੇ ਉਦੋਂ ਉੱਪਰ ਕਮਰੇ ਹੋਣ ਤਾਂ ਇਸ ਦੀਵਾਨ ਹਾਲ ਨੂੰ ਢਾਉਣਾ ਪਊਗਾ ਜੇ ਅਸੀਂ ਆ ਸੜਕ ਹੈ ਇਸ ਸੜਕ ਦੀ ਜਗ੍ਹਾ ਦੇ ਉੱਤੇ ਅਸੀਂ ਜੇ ਰੇਲਵੇ ਲਾਈਨ ਬਿਸ਼ਾਉਣੀ ਹੈ ਤੇ ਇਸ ਸੜਕ ਨੂੰ ਇੱਥੋਂ ਹਟਣਾ ਪਏਗਾ ਫੇਰ ਹੀ ਰੇਲਵੇ ਲਾਈਨ ਜਿਹੜੀ ਆ ਉਹ ਬਿਸ਼ੂਗੀ ਤੇਜ਼ ਦੌੜਨ ਵਾਲੀ ਟ੍ਰੇਨ ਉਸ ਰੇਲ ਲਾਈਨ ਤੇ ਦੌੜੂਗੀ ਜੇ ਅਸੀਂ ਆਖੀਏ ਸੜਕ ਵੀ ਰਵੇ ਤੇ ਰੇਲਵੇ ਲਾਈਨ ਵੀ ਇੱਥੇ ਤੇ ਬਣ ਜੇ ਇਹ ਦੋ ਗੱਲਾਂ ਨਹੀਂ ਹੋਣੀਆਂ ਇਸ ਕਰਕੇ ਨੌਜਵਾਨ ਜਿਹੜਾ ਹੈ ਉਹ ਅੱਗੇ ਆਉਣ ਤੇ ਨੌਜਵਾਨਾਂ ਦੇ ਹੱਥ ਦੇ ਵਿੱਚ ਤਬਦੀਲੀ ਹੈ ਨੌਜਵਾਨ ਤਬਦੀਲ ਕਰਦੇ ਇਸ ਸਿਆਸਤ ਨੂੰ ਤੇ ਫਿਰ ਜਿਹੜਾ ਹੈ ਉਹ ਪੰਥ ਦਾ ਭਲਾ ਹੋਏਗਾ ਕਿਉਂਕਿ ਨੌਜਵਾਨਾਂ ਕੋਲੇ ਵਿਜ਼ਨ ਬਹੁਤ ਹੈ ਵਿਜ਼ਨਰੀ ਨੇ ਸਾਡੇ ਨੌਜਵਾਨ ਮੈਂ ਸਰਦਾਰ ਹਰਿੰਦਰਪਾਲ ਸਿੰਘ ਜਿਨ੍ਹਾਂ ਨੇ ਐਫਰਟਸ ਕੀਤਾ ਹੈ ਅੱਜ ਦਾ ਇਹ ਇਕੱਠ ਤੁਹਾਡੇ ਸਹਿਯੋਗ ਦੇ ਨਾਲ ਬੁਲਾਇਆ ਮੈਂ ਇਹਨਾਂ ਨੂੰ ਵੀ ਇਹੋ ਕਹੂੰਗਾ ਕਿ ਭਾਈ ਉਹ ਨੌਜਵਾਨ ਇਕੱਠੇ ਕਰੋ ਨੌਜਵਾਨਾਂ ਨੂੰ ਪੰਥਕ ਸ਼ਕਤੀ ਪੰਥਕ ਸੰਸਥਾਵਾਂ ਪੰਥਕ ਪੋਲਿਟਿਕਸ ਔਰ ਪੰਥਕ ਜੋ ਸਾਡੀ ਸੋਚ ਸਮਝ ਹੈ ਔਰ ਸਿੱਖ ਇਤਿਹਾਸ ਇਹਨੂੰ ਜਾਣੂ ਕਰਾਉਣ ਦੇ ਵਿੱਚ ਵੱਡਾ ਯੋਗਦਾਨ ਪਾਉ ਜੇ ਨੌਜਵਾਨ ਜਿਹੜਾ ਹੈ ਉਹ ਪੰਥਕ ਸਿਆਸਤ ਦੇ ਵਿੱਚ ਉਤਰਿਆ ਆ ਤੇ ਫਿਰ ਦਿੱਲੀ ਦੀ ਸਰਕਾਰ ਤਾਂ ਕੀ ਦਿੱਲੀ ਦੇ ਬਾਪ ਵੀ ਜਿਹੜੇ ਹੈ ਪੰਥਕ ਸਿਆਸਤ ਨੂੰ ਮਨਫੀ ਨਹੀਂ ਕਰ ਸਕਣਗੇ ਅੱਜ ਕਹਿ ਰਹੇ ਹਨ ਉਹ ਜੀ ਇਹ ਏਜੰਸੀਆਂ ਮਨਫੀ ਕਰ ਰਹੀਆਂ ਸਿੱਖ ਸਿਆਸਤ ਨੂੰ ਜੀ ਇਹ ਬੀਜੇਪੀ ਮਨਫੀ ਕਰ ਰਹੀ ਹੈ ਮੈਂ ਕਹਿੰਦਾ ਜੇ ਨੌਜਵਾਨ ਪੰਥਕ ਸਿਆਸਤ ਦਾ ਹਿੱਸਾ ਬਣ ਗਏ ਤਾਂ ਕੋਈ ਮਨਫੀ ਨਹੀਂ ਕਰ ਕਰ ਸਕੇਗਾ ਕੋਈ ਜ਼ੀਰੋ ਨਹੀਂ ਕਰ ਸਕੇਗਾ ਔਰ ਅਸੀਂ ਇਸ ਪੰਜਾਬ ਦੀ ਧਰਤੀ ਤੇ ਜਿਹਦੇ ਬਾਰੇ ਪ੍ਰੋਫੈਸਰ ਪੂਰਨ ਸਿੰਘ ਨੇ ਕਿਹਾ ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ ਅਸੀਂ ਇਸ ਨੂੰ ਫਿਰ ਹਰਿਆ ਭਰਿਆ ਬਣਾ ਸਕਾਂਗੇ ਅਸੀਂ ਇਹਨੂੰ ਪਰਫੁੱਲਤ ਕਰ ਸਕਾਂਗੇ ਮੇਰੇ ਇਨੇਕ ਸ਼ਬਦ ਜਿਹੜੇ ਆ ਉਹ ਪ੍ਰਵਾਨ ਕਰਨੇ ਮੈਂ ਆਪ ਸਾਰੀ ਸੰਗਤ ਦਾ ਜਲਦੀਆਂ ਘਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ ਕਿ ਤੁਸੀਂ ਵੱਡੀ ਗਿਣਤੀ ਚ ਪਹੁੰਚ ਕੇ ਮੈਨੂੰ ਮਾਣ ਬਖਸ਼ਿਆ ਅਕਾਲ ਪੁਰਖ ਤੁਹਾਡੇ ਤੇ ਮਿਹਰ ਭਰਿਆ ਹੱਥ ਰੱਖੇ ਤੁਹਾਨੂੰ ਖੁਸ਼ੀ ਖੇੜੇ ਦੇ ਨਾਲ ਨਵਾਜ਼ੇ ਔਰ ਮੰਚ ਦੇ ਉਤੇ ਜਿੰਨੀਆਂ ਸਤਿਕਾਰਤ ਹਸਤੀਆਂ ਬੈਠੀਆਂ ਨੇ ਮੈਂ ਇਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸਤਿਕਾਰ ਕਰਦਾ ਔਰ ਕਿਉਂਕਿ ਸਮਾਂ ਬਹੁਤ ਹੋ ਚੁੱਕਿਆ ਸਮਾਂ ਬਚੇਗਾ ਤੇ ਮੈਂ ਅਨਾਉਂਸ ਕਰ ਦਿੰਦਾ ਸਰਦਾਰ ਰਖੜਾ ਜੀ ਬੈਠੇ ਨੇ ਉਹ ਆ ਕੇ ਆਪ ਸਭ ਸੰਗਤਾਂ ਦਾ ਧੰਨਵਾਦ ਕਰ ਦੇਣ ਤੇ ਉਸ ਤੋਂ ਬਾਅਦ ਆਪਾਂ ਕਿਉਂਕਿ ਕਿੜਾ ਪ੍ਰਸ਼ਾਦੀ ਦੇਗ ਹੈ ਆਨੰਦ ਸਾਹਿਬ ਦਾ ਪਾਠ ਹੋਣਾ ਹੈ ਅਰਦਾਸ ਹੋਣੀ ਹੈ ਹੁਕਮਨਾਮਾ ਹੋਣਾ ਉਸ ਤੋਂ ਬਾਅਦ ਆਪਾਂ ਨੇ ਜਾਣ ਦੀ ਜਿਹੜੀ ਆ ਉਹ ਖਿਚਲਾ ਕਰਨੀ ਹੈ ਜਿਨ੍ਹਾਂ ਚਿਰ ਪਾਤਸ਼ਾਹ ਦਾ ਸਰੂਪ ਜਿਹੜਾ ਹੈ ਇੱਥੇ ਸੁਭਾਇਮਾਨ ਹੈ ਪ੍ਰਕਾਸ਼ਮਾਨ ਹੈ ਆਪਾਂ ਜਾਣਾ ਨਹੀਂ ਹੈ ਸਾਰਿਆਂ ਨੇ